ਦੋਨਾਂ ਹੀ ਟੀਮਾਂ ਦੀ ਤਿਆਰੀ ਇਸ ਫਾਈਨਲ ਮੈਚ ਵਾਸਤੇ ਮੁਕੰਮਲ ਆ। ਕੁਝ ਪਲਾਂ 'ਚ ਫਾਈਨਲ ਮੈਚ ਸ਼ੁਰੂ ਹੋਵੇਗਾ। ਆਓ ਇੱਕ
ਬਣਾਉਣ ਨੂੰ ਫਿਰ ਬਣਾਈ ਪੈਣੀ ਆ ਕਿ ਉਦਾਂ ਕਿੱਥੇ ਬਣਦੀ ਆ।
ਕਿੰਨਾ ਵਧੀਆ ਸੀਨ ਬਣ ਰਿਹਾ।
ਦੋਵਾਂ ਟੀਮਾਂ ਦੇ ਖਿਡਾਰੀ ਦੂਜੀ ਟੀਮ ਨੂੰ ਕਿੱਕ ਮਾਰਨ ਦਾ ਮੌਕਾ ਨਹੀਂ ਦੇ ਰਹੇ। ਗਲਤੀਆਂ ਨੂੰ ਦੂਰ ਕਰਕੇ ਟੀਮ ਪੂਰੇ ਜ਼ੋਰ ਦੇ ਨਾਲ ਪਹਿਲਾ ਸੈਮੀਫਾਈਨਲ 'ਚ ਖੇਡ ਰਹੀ ਆ। 1-0 ਦੀ ਲੀਡ ਕੋਈ ਖਾਸ ਲੀਡ ਨਹੀਂ ਹੁੰਦੀ। ਸੈਕਿੰਡ ਹਾਫ ਚੱਲ ਰਿਹਾ ਪਹਿਲੇ ਸੈਮੀ। ਇਹਨਾਂ ਦਾ ਵੀ ਪੂਰਾ ਜ਼ੋਰ ਲੱਗਾ ਹੋਇਆ ਹੈ। GNE ਦਾ ਅਟੈਕ, ਲੇਕਿਨ ਬਾਹਰ। ਅਗਲੇ ਮੈਚ ਦੀਆਂ ਦੋਵੇਂ ਟੀਮਾਂ ਆਪਣੀ ਤਿਆਰੀ ਬਰਕਰਾਰ ਰੱਖਣ।
ਹੈਲੋ।
ਅਗਲਾ ਮੈਚ ਆਪਾਂ ਬਿਨਾਂ ਕਿਸੇ ਡਿਲੇ ਤੋਂ ਸ਼ੁਰੂ ਕਰਨਾ ਹੈ।
ਗੱਲ ਸੁਣੋ।
ਖਿਡਾਰੀਆਂ ਦੇ ਵਿੱਚ ਬਹੁਤ ਜੋਸ਼ ਦੇਖਣ ਨੂੰ ਮਿਲ ਰਿਹਾ ਵਾ। ਗੋਲਕੀਪਰ ਨੇ ਥੋੜ੍ਹੀ ਜਿਹੀ ਦਲੇਰੀ ਕੀਤੀ ਐ, ਏਦਾਂ ਚਾਹੀਦਾ ਨਹੀਂ ਆ ਉਸ ਟਾਈਮ ਦੇ ਉੱਤੇ, ਮਿਸ ਹੋ ਸਕਦੀ ਆ। ਸੋ ਬਹੁਤ ਹੀ ਵਧੀਆ ਇਹ ਮੈਚ ਦੇਖਣ ਨੂੰ ਮਿਲ ਰਿਹਾ ਵਾ।
ਬਾਲ ਨੂੰ ਕਲੀਅਰ ਕੀਤਾ ਗਿਆ।
ਮੌਕਾ ਮਿਲਿਆ ਸੀ ਇਹਨਾਂ ਨੂੰ ਬਹੁਤ ਵਧੀਆ ਇੱਕ, ਰਾਮਗੜ੍ਹੀਆ ਕਾਲਜ ਦੀ ਟੀਮ ਨੂੰ। ਮੌਕੇ ਦਾ ਫਾਇਦਾ ਉਠਾਉਣਾ ਵੀ ਜਿਹੜਾ ਨਾ, ਉਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਇਹਨਾਂ ਨੂੰ ਦੋ ਤਿੰਨ ਵਾਰੀ ਮੈਂ ਵੇਖਿਆ ਕਿ ਮੌਕਾ ਮਿਲਿਆ ਵਾ, ਪਰ ਉਹਦਾ ਲਾਭ ਨਹੀਂ ਲੈ ਸਕੀ ਟੀਮ ਰਾਮਗੜ੍ਹੀਆ ਪੋਲੀਟੈਕਨਿਕ। ਕੱਲ੍ਹ ਵਾਲੇ ਮੈਚ ਨਾਲੋਂ ਇਹਨਾਂ ਦਾ ਜਿਹੜਾ ਪ੍ਰਦਰਸ਼ਨ ਆ, ਉਹ ਬਹੁਤ ਵਧੀਆ ਦੇਖਣ ਨੂੰ ਮਿਲ ਰਿਹਾ ਵਾ।
ਇੱਕ ਗੋਲ ਦੀ ਜ਼ਰੂਰਤ ਮੌਕੇ ਤੇ ਹੀ ਆ ਰਾਮਗੜ੍ਹੀਏ ਨੂੰ, ਤਾਂ ਜੋ ਮੈਚ ਵਿੱਚ ਬਣਿਆ ਰਹਿ ਸਕੇ। ਲੇਕਿਨ GNEL ਪਾਲੇ ਦੇ ਹੱਥ ਬਾਲ।
ਜੀ, ਪਾਲਾ ਗਿਆ, ਪਰ ਮੈਂ ਜਦੋਂ ਪਹਿਲਾਂ ਦੱਸਿਆ ਕਿ ਉਹ 500 ਰੁਪਏ ਦੀ ਨਜ਼ਰ ਲੱਗੀ ਹੋਈ ਆ। ਬੱਚਿਆਂ ਦਾ ਇੱਥੇ ਤਾੜੀਆਂ ਵੱਜਣ ਤੇ ਫੇਰ ਹੀ ਖਿਡਾਰੀ ਦਾ ਜੋਸ਼ ਜਿਹੜਾ ਵੱਧਦਾ ਵਾ। ਇਸ ਤੋਂ ਤੁਰੰਤ ਬਾਅਦ ਗਵਰਨਮੈਂਟ ਪੋਲੀਟੈਕਨਿਕ ਕਾਲਜ ਬਟਾਲਾ ਤੇ ਮਿਹਰ ਚੰਦ ਪੋਲੀਟੈਕਨਿਕ ਕਾਲਜ ਜਲੰਧਰ ਦੇ ਦਰਮਿਆਨ ਮੈਚ ਹੋਣ ਜਾ ਰਿਹਾ ਵਾ। ਕਾਰਨਰ ਵੀ ਇੱਕ ਵਧੀਆ ਮੌਕਾ ਹੁੰਦਾ ਵਾ, ਪਰ ਇਸ ਨੂੰ ਗੋਲ ਵਿੱਚ ਤਬਦੀਲ ਕਰਨਾ ਇਹ ਵੀ ਇੱਕ ਹਾਰ ਜਿੱਤ ਤੇ ਬਣੀ ਹੁੰਦੀ ਆ, ਪਰ ਦੋਵਾਂ ਟੀਮਾਂ ਦੇ ਦਰਮਿਆਨ ਜਿਹੜਾ ਫਸਵਾਂ ਮੁਕਾਬਲਾ, ਬੜਾ ਵਧੀਆ ਪ੍ਰਦਰਸ਼ਨ ਜਿਹੜਾ ਵਾ ਇਹ ਮੈਚ ਦਾ ਹੋਇਆ। ਬਹੁਤ ਉਤਸ਼ਾਹ ਵਾ ਖਿਡਾਰੀਆਂ ਦੇ ਵਿੱਚ, ਫੁਰਤੀਲੇ ਖਿਡਾਰੀ ਨੇ ਦੋਵਾਂ ਟੀਮਾਂ ਦੇ। ਸੋ ਇਦਾਂ ਹੀ ਜਿਹੜੀ ਖੇਡ ਦੀ ਭਾਵਨਾ ਵਾ, ਚੰਗਾ ਜਿਹੜਾ ਪ੍ਰਦਰਸ਼ਨ ਕਰਨਾ, ਇਹ ਵੀ ਬੜੀ ਵੱਡੀ ਗੱਲ ਹੁੰਦੀ ਆ।
ਅੱਛਾ, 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 ਠੀਕ।
ਚਲੋ ਠੀਕ ਹੈ, ਠੀਕ ਹੈ। ਪਟਿਆਲੇ ਵਾਲਿਆਂ ਦਾ ਕੋਈ ਹੋਣਾ ਨਹੀਂ ਕੰਮ ਚੱਲਣ ਦਾ। ਅੱਛਾ, ਅੱਛਾ, ਚਲੋ ਠੀਕ ਹੈ, ਠੀਕ।
ਸੋ ਅਸੀਂ ਪਹਿਲਾਂ ਦੱਸਿਆ ਕਿ ਜਿਹੜਾ ਰੈਫਰੀ ਦਾ ਫੈਸਲਾ ਵਾ, ਉਹਦਾ ਤੁਹਾਨੂੰ ਮੰਨਣਾ ਹੋਏਗਾ ਤੇ ਖਿਡਾਰੀ ਮੰਨ ਵੀ ਰਹੇ ਨੇ, ਬਹੁਤ ਖੁਸ਼ੀ ਦੀ ਗੱਲ ਆ।
ਮੈਚ ਦੇ ਕੁਝ ਪਲ ਬਚੇ ਨੇ ਦੂਜੇ ਹਾਫ ਦੇ। ਮਿਹਰਚੰਦ ਦੇ ਇੰਚਾਰਜ। ਬਾਲ ਕਲੀਅਰ। ਸ਼ੁਰੂਆਤੀ ਦੌਰ ਦੇ ਵਿੱਚ ਇੱਕ ਦੂਜੇ ਨੂੰ ਸਮਝ ਰਹੀਆਂ ਨੇ।
ਟੀਮ ਪੂਰੇ ਜ਼ੋਰਾਂ ਨਾਲ ਸੈਕੰਡ ਸੈਮੀਫਾਈਨਲ ਮੈਚ ਵਿੱਚ ਖੇਡ ਰਹੀਆਂ ਨੇ।
4 ਕੁ ਘੰਟੇ ਦੇ ਇੰਗਲੈਂਡ, 4 ਘੰਟੇ ਯੂਕੇ ਚੱਲਦਾ।
ਬਟਾਲੇ ਦਾ ਅਟੈਕ ਔਰ ਗੋਲ! ਪਹਿਲਾ ਗੋਲ ਬਟਾਲੇ ਵੱਲੋਂ ਕੀਤਾ ਗਿਆ ਚਿੰਟੂ ਵੱਲੋਂ। ਚਿੰਟੂ ਮੁੰਡਾ ਬਟਾਲੇ ਦਾ ਹੀਰਾ। ਬਹੁਤ ਵਧੀਆ। ਇਹ ਮੁੰਡੇ ਨੂੰ ਕਾਸ਼ੀ ਕਹਿੰਦੇ, ਕਾਸ਼ੀ।
ਇੱਥੇ ਫੋਟੋ ਦਾ ਜੀ ਆ।
ਮੂਵੀ ਬਣਦੀ।
ਬਣਦੀ, ਬਣਦੀ, ਬਣਦੀ ਆ। ਭੱਜ, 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 ਭੱਜ।
ਫੋਟੋ ਕਿੱਥੋਂ ਖਿੱਚੀ? ਹਾਂਜੀ? ਫੋਟੋ ਕਿੱਥੋਂ ਖਿੱਚੀ ਹੈ? ਅੱਛਾ, ਅੱਛਾ, ਠੀਕ। ਚੱਲਣਾ ਫੋਟੋ ਵੀ। ਫੋਟੋ ਇੱਥੋਂ? ਅੱਛਾ, ਅੱਛਾ।
ਫਾਈਨਲ ਮੈਚ ਸ਼ੁਰੂ ਹੋਣ ਜਾ ਰਿਹਾ ਹੈ। ਵਿਸਲ ਵੱਜ ਗਈ ਆ, ਕਿੱਕ ਵੀ ਵੱਜ ਗਈ ਆ। ਅੱਜ ਦਾ ਫਾਈਨਲ ਮੈਚ। ਕਿੱਕ ਬਹੁਤ ਹੀ ਜ਼ਬਰਦਸਤ, ਗੋਲਾਂ ਤੋਂ ਬਾਹਰ ਪਰ। ਬਹੁਤ ਹੀ ਵਧੀਆ ਦੋਨਾਂ ਟੀਮਾਂ ਨੇ ਪ੍ਰਦਰਸ਼ਨ ਕੀਤਾ ਸੀ।
ਕਿੰਨੇ ਰਹਿ ਗਏ ਨੇ? ਹੈਗੇ, ਹੈਗੇ, ਆ ਜਾ, ਆ ਜਾ ਅਨੂਪ। ਕਿਹੜਾ ਰਹਿ ਗਿਆ ਵਾ? ਆ ਜਾਓ ਅਨੂਪ। ਆ ਜਾਓ, ਆ ਜਾਓ।
ਫੋਟੋ ਕਰਾ ਲਓ ਬਾਅਦ ਚ, ਤੁਹਾਨੂੰ ਬੈਕ ਆ ਜਾਣਾ।
ਇੱਕ ਮੈਡਲ ਦੇ ਦਿਓ, ਇੱਕ ਮੈਡਲ ਦੇ ਦਿਓ, ਫੋਟੋ
ਆ ਜਾਓ, ਆ ਜਾਓ ਸਰ, ਆ ਜਾਓ।
ਮੈਚ ਬਾਲ ਕਲੀਅਰ ਹੋਈ। ਆ ਗਿਆ ਬਟਾਲੇ ਵੱਲੋਂ। ਮੈਚ ਹੌਲੀ ਹੌਲੀ ਰਫ਼ਤਾਰ ਫੜ ਰਿਹਾ। ਦੋਵੇਂ ਟੀਮਾਂ ਮੁਸਤੈਦ। ਬਹੁਤ ਵਧੀਆ ਟੈਕਲ ਕੀਤਾ ਗਿਆ ਬਟਾਲੇ ਦੀ ਟੀਮ ਵੱਲੋਂ, ਅਟੈਕ ਨੂੰ ਮੋੜਿਆ ਗਿਆ।
ਬਣ ਗਈ, ਬਣ ਗਈ, ਬਣ ਗਈ, ਬਣ ਗਈ।
ਪਾਣੀ ਦੀ ਸੇਵਾ ਕੀਤੀ ਜਾਏ।
ਫਾਉਲ ਪਲੇ ਕੀਤਾ ਗਿਆ, ਜਿਸ ਤਹਿਤ ਪੀਲਾ ਕਾਰਡ ਵਿਖਾਇਆ ਗਿਆ ਹੈ। ਮੈਚ ਰੁਕਾਵਟ, ਪੈਨਲਟੀ ਦਿੱਤੀ ਗਈ ਹੈ। ਇੱਕ ਗੋਲ ਕਰਨ ਦਾ ਸੁਨਹਿਰੀ ਮੌਕਾ ਬਟਾਲੇ ਨੂੰ ਦਿੱਤਾ ਗਿਆ ਹੈ। ਬਟਾਲੇ ਦੀ ਟੀਮ 1-0 ਨਾਲ ਅੱਗੇ ਆ। ਜੇ ਇਹ ਮੌਕਾ ਨਾ ਖੁੰਝਿਆ ਤਾਂ 2-0 ਦੀ ਬਹੁਤ ਵਧੀਆ ਲੀਡ ਮਿਲੂਗੀ ਬਟਾਲੇ ਨੂੰ। ਬਟਾਲੇ ਦੀ ਟੀਮ 1-0 ਦੇ ਨਾਲ ਅੱਗੇ ਹੈ।
ਸਾਰੇ ਐਕਸਪਰਟ ਜਿਹੇ ਬੰਦੇ ਨੂੰ ਕਹਿਣਾ, ਫੇਰ ਖਰਾਬ ਹੋਣਾ। ਛੱਡ ਦੇ। ਕੈਮਰਾ ਚੱਲਣ ਡਿਆ? ਹਾਂਜੀ। ਹਾਂ, ਝੰਡੀ ਤੇ।
ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਅੱਜ ਸਾਡੇ ਇਸ ਰਾਜ ਪੱਧਰੀ ਟੂਰਨਾਮੈਂਟ ਦੇ ਵਿੱਚ ਮੇਜ਼ਬਾਨ ਟੀਮ ਨੂੰ
ਪਾ ਪਿੱਛੇ ਹੋਇਆ ਬੱਚਾ। ਥੋੜ੍ਹੀ ਬੈਕ ਕਰ ਦਿਓ ਯਾਰ, ਕਿਸ ਤਰ੍ਹਾਂ ਬੈਕ ਹੋਣਾ? ਥੋੜ੍ਹਾ ਪਿੱਛੇ ਨੂੰ, ਪਿੱਛੇ ਨੂੰ, ਮੇਰਾ ਲੰਬੀ ਵੱਡੀ ਆਏ, ਪੂਰੀ ਆਏ ਫੋਟੋ।
ਜੀਐਨਈ ਟੀਮ ਦੇ ਇੰਚਾਰਜ ਸਾਹਿਬਾਨ ਉਹ ਟੀਮ ਨੂੰ ਲੈ ਕੇ ਜਲਦੀ ਇੱਥੇ ਪਹੁੰਚਣ। ਜੀਐਨਈ ਟੀਮ ਦੇ ਜਿੰਨੇ ਖਿਡਾਰੀ, ਆ ਜਾਓ ਸਰ, ਆ ਜਾਓ ਜਲਦੀ ਥੋੜ੍ਹੇ ਜਿਹੇ।
ਹੈਲੋ, ਹੈਲੋ, ਵਾਹਿਗੁਰੂ। ਹਾਕਮ ਸਿੰਘ, ਲਾਈਨਮੈਨ, ਉਹ ਕਿਰਪਾ ਕਰਕੇ ਮੰਚ ਤੇ ਰਿਪੋਰਟ ਕਰੇ। ਤੇ ਮਾਨਸ, ਭਾਰਤ, ਇਸ ਤੋਂ ਉਪਰੰਤ ਸਾਡੇ ਬਾਲ ਬੁਆਏ ਦਮਨ, ਦੋਨੋਂ ਦਮਨ ਤੇ ਇੱਕ ਸਾਈਡ ਤੇ ਖਲੀ, ਉਹ ਵੀ ਸਾਡੇ ਕੋਲ ਪਹੁੰਚੇ।
ਦਮਨ ਤੋਤਾ ਤੇ ਦਮਨ ਵੱਡਾ ਦੋਵੇਂ ਹੀ, ਤੇ ਉਧਰੋਂ ਖਲੀ ਤੇ ਰਾਈਟ ਸਾਈਡ ਦਾ ਬਾਲ ਬੁਆਏ ਜਿਹੜਾ ਵਾ ਉਹ ਵੀ ਆ ਜਾਏ।
ਸੈੱਟ ਜਿਹਾ ਕਰ ਦੇ ਯਾਰ।
ਕਿੱਥੇ ਸੈੱਟ ਕਰਨੀ ਆ?
ਮਤਲਬ ਨਿੱਕੀ ਹੋ ਜਾਏ ਫੋਟੋ ਯਾਰ।
ਹੋ ਗਈ ਨਿੱਕੀ।
ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ, ਛੋਟੀ ਦੂਰ ਕਰ ਦੇ ਬਸ।
ਸਰਦਾਰ ਕੁਲਵੰਤ ਸਿੰਘ ਜੀ, ਰਿਟਾਇਰਡ ਪ੍ਰਿੰਸੀਪਲ ਪੰਜਗਰਾਈਆਂ, ਬਹੁਤ ਸਪੋਰਟਸ ਨੂੰ ਪਸੰਦ ਕਰਦੇ ਨੇ। ਤੁਹਾਡੇ ਕੋਲ 2 ਦਿਨ, ਸਾਡੇ ਕੋਲ 4 ਦਿਨ ਰਹਿੰਦੇ।
ਮਾਈਕ ਬੰਦ ਹੋ ਗਿਆ ਜੀ।
ਵੀਡੀਓ ਆਉਣੀ, ਵੀਡੀਓ ਬੰਦ ਕਰ ਲਿਆ ਕਰ।
ਚਲੋ, ਮੈਨੂੰ ਕਿਹੜੀ ਜਾਚ ਹੈ ਜੀ।
ਛੱਡ ਦੇ, ਛੱਡ ਦੇ, ਛੱਡ ਦੇ।
ਹੈਲੋ।
ਠੀਕ ਆ ਜੀ।
ਆਓ ਵੀ ਆਓ। ਟੀਮ ਬਹੁਤ ਹੀ ਵਜੋਂ ਦਿੱਤਾ ਗਿਆ ਜੀ।
ਲਾਈਕ ਅਤੇ ਕਮੈਂਟ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਦਾ ਬਟਨ ਦਬਾਉਂਦੇ ਹੋਏ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।